ਉਹ ਦੇਸ਼ ਵਿਦੇਸ਼ ਵਿੱਚ ਵਸਦੇ ਭੈਣ ਭਰਾਵੋ, ਕਰੋ ਦਰਸ਼ਨ ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ, ਜਿਹੜੀ ਯੁੱਧ ਦੇ ਮੈਦਾਨ ਵਿੱਚ ਜੂਝ ਰਹੀ ਆ। ਆ ਦੇਖ ਲਓ, ਸਪੇਨ ਦੇ ਵਿੱਚ ਹੜ੍ਹ ਨੇ ਤਹਿਸ ਨਹਿਸ ਕਰਤੀ। ਆ ਹੱਸਦੇ ਚਿਹਰੇ, ਆ ਪੱਗਾਂ ਵਾਲੇ ਵੀਰ, ਉਹ ਸਾਡੇ ਭਰਾ ਜਿਨ੍ਹਾਂ ਨੇ ਸੱਤ ਸਮੁੰਦਰੋਂ ਪਾਰ ਲੰਗਰ ਲਾ ਕੇ ਹੱਥੀਂ ਸੇਵਾ ਕਰਕੇ ਗੋਰਿਆਂ ਨੂੰ ਦਿਖਾਤਾ।
Aquí está con la mano con mano. Allá diez minutos ha limpiado la calle. Venga, mira, cuánto saca llenado, equipo, cuántas saca.
ਫਿਰ ਗੁਰੂ ਬਾਜਾਂ ਵਾਲੇ ਤੇ ਅਸੀਂ ਸਿੱਖ ਆਂ, ਓਏ ਅਸੀਂ ਈਨ ਨਹੀਂ ਮੰਨਦੇ, ਅਸੀਂ ਸੇਵਾ ਕਰਦੇ ਆਂ, ਅਸੀਂ ਭਲਾ ਕਰਦੇ ਆਂ।
Mira la calle. Estos son una máquina. Eso es una máquina. Esto es una máquina. Mira, mira.
Delhi ਵਿੱਚ ਰੌਲਾ ਪਾਤਾ ਇਹਨਾਂ ਲੋਕਾਂ ਨੇ, ਇਹ ਆਤੰਕਵਾਦੀ ਆ ਗਏ।
Ese equipo que traje venido de Madrid y de Girona.
ਅੱਜ ਵੇਖੋ Spain ਦੇ ਗੋਰਿਆਂ ਨੇ ਹੱਥਾਂ ਦੇ ਚੁੱਕ ਲਿਆ, ਜੱਫੀਆਂ ਪਾ ਪਾ ਰੋਂਦੇ ਆ।
Mira, señor, ha cerrado su tienda a venir aquí.
ਆ ਕੌਣ ਲੋਕ ਨੇ?
¿De dónde eres?
ਇਹਨਾਂ ਦਾ ਗੁਰੂ ਕੌਣ ਆ? ਇਹ ਸੇਵਾ ਕਿਉਂ ਕਰਦੇ ਆ?
Ripoll, Ripoll, Girona.
ਗੋਰੀ ਭੁੱਬਾਂ ਮਾਰ ਕੇ ਰੋਈ ਸੀ।
Mira, de Ripoll, Girona, con usted esa cara, enviar este vídeo, por favor, en Girona, Ripoll.
ਅੱਜ ਸਾਰਾ social media ਇਕੱਠਾ ਕਰਤਾ ਵਲੰਸੀਆ ਦੇ ਵਿੱਚ।
Que vean este señor.
ਆ ਦੇਖੋ ਹੱਸਦੇ ਵਸਦੇ ਚਿਹਰੇ, ਬੱਚਿਆਂ ਨੂੰ ਛੱਡ ਕੇ ਆ ਗਏ ਸੇਵਾ ਕਰਨ, ਭੁੱਖਿਆਂ ਨੂੰ ਲੰਗਰ ਦਿੱਤਾ, ਕੱਪੜਾ ਦਿੱਤਾ, ਸੇਵਾ ਸੰਭਾਲ ਕਰ ਰਹੇ ਆ।
¿Qué calle tiene la tienda? Calle Santo Pérez, mira. veintidós. Aquí está, Madrid. Y aquí está todo.
ਉਹ ਤੁਸੀਂ ਜੁੱਲਿਆਂ ਦੇ ਵਿੱਚ ਵੜ ਕੇ, ਏਸੀਆਂ ਦੇ ਵਿੱਚ ਬਹਿ ਕੇ ਇਹਨਾਂ ਗੁਰੂ ਦੇ ਚਿਹਰਿਆਂ ਨੂੰ, ਗੁਰੂ ਦੇ ਪਿਆਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਦਿਖਾਵਾ ਕਰਦੇ ਆ, ਉਹ ਤੁਸੀਂ ਦੋ ਸੌ ਦੋ ਸੌ ਪਾ ਕੇ ਸੇਵਾ ਕਰਦੇ ਆ।
Todo. Runi, aquí Benidorm, señor de Benidorm. Estamos juntos, mano con mano. Valencianos, no sois solos, estamos con vosotros.
ਆਓ ਮੈਦਾਨ ਦੇ ਵਿੱਚ ਦੇਖੋ ਗੁਰੂ ਦੇ ਪਿਆਰੇ ਕਿੱਦਾਂ ਹੱਸ ਰਹੇ ਆ, ਖੁਸ਼ ਆ, ਸੇਵਾ ਕਰ ਰਹੇ ਆ।
Hasta final. Lucharemos. Vamos, saldremos.